ਅੱਜ Rajpura ਦੇ ਵਿੱਚ ਇੱਕ ਮਹੱਤਵਪੂਰਨ ਦਿਨ ਰਿਹਾ, ਜਿੱਥੇ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਬੂਥ ਅਲਾਟਮੈਂਟ, ਸਿਹਤ ਯੋਜਨਾਵਾਂ, ਰੁਜ਼ਗਾਰ ਅਤੇ ਟ੍ਰੈਫਿਕ ਸੁਰੱਖਿਆ ਸੰਬੰਧੀ ਵੱਡੇ ਐਲਾਨ ਕੀਤੇ ਗਏ ਅਤੇ ਕਈ ਸਾਲਾਂ ਤੋਂ ਬੂਥਾਂ ਦੇ ਲਈ ਸੰਘਰਸ਼ ਕਰ ਰਹੇ ਲੋਕਾਂ ਨੂੰ ਬੂਥ ਅਲਾਟ ਕੀਤੇ ਗਏ। ਇਸ ਮੌਕੇ ਤੇ ਵਿਧਾਇਕਾ ਨੀਨਾ ਮਿੱਤਲ ਦੇ ਵੱਲੋਂ ਦੱਸਿਆ ਗਿਆ ਕਿ ਬੂਥ ਅਲਾਟਮੈਂਟ ਦੇ ਲਈ ਕਈ ਸਾਲਾਂ ਤੋਂ ਸੰਘਰਸ਼ ਚੱਲ ਰਿਹਾ ਸੀ। ਇਹਨਾਂ ਦੇ ਵਿੱਚ ਅਨੇਕ ਪਰਿਵਾਰ ਅਜਿਹੇ ਸਨ ਜੋ ਇੱਥੇ ਬੂਥਾਂ ਦੇ ਰਾਹੀਂ ਆਪਣਾ ਘਰ ਚਲਾਉਂਦੇ ਨੇ। ਕਾਂਗਰਸ ਸਮੇਂ ਵੀ ਇਹ ਮਾਮਲਾ ਡੀਸੀ ਕੋਲ ਲਿਜਾਇਆ ਗਿਆ ਸੀ, ਪਰ ਹੱਲ ਨਾ ਨਿਕਲਿਆ। ਬਾਅਦ ਦੇ ਵਿੱਚ ਭਾਜਪਾ ਸਰਕਾਰ ਦੇ ਵਿੱਚ ਵੀ ਹਾਲਾਤ ਬਦਲੇ ਨਹੀਂ ਆ, ਪਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਨਿਸ਼ਚਿਤ ਕੀਤਾ ਗਿਆ ਕਿ ਸਰਕਾਰ ਰੋਜ਼ੀ ਰੋਟੀ ਦੇਣ ਆਈ ਹੈ, ਨਾ ਹੀ ਕਿਸੇ ਦਾ ਹੱਕ ਛੀਨਣ, ਅਤੇ ਇਸ ਦੇ ਤਹਿਤ ਕਈ ਪਰਿਵਾਰਾਂ ਨੂੰ ਅੱਜ ਅਲਾਟਮੈਂਟ ਲੈਟਰ ਦਿੱਤੇ ਗਏ, ਜੋ ਕਿ ਉਹਨਾਂ ਦੇ ਲਈ ਲੰਬੇ ਇੰਤਜ਼ਾਰ ਤੋਂ ਬਾਅਦ ਖੁਸ਼ੀਆਂ ਭਰਿਆ ਪਲ ਹੈ। ਪਰ ਬੂਥ ਅਲਾਟੀ ਨੂੰ ਸਰਕਾਰ ਦੇ ਵੱਲੋਂ ਨਿਯਮ ਤੇ ਸ਼ਰਤਾਂ ਦੇ ਅਧੀਨ ਕੰਮ ਕਰਨਾ ਪਵੇਗਾ। ਕੋਈ ਵੀ ਬੂਥ ਨਾ ਵੇਚਿਆ ਜਾ ਸਕੇਗਾ, ਨਾ ਹੀ ਕਿਸੇ ਹੋਰ ਨੂੰ ਕਿਰਾਏ ਤੇ ਦਿੱਤਾ ਜਾ ਸਕੇਗਾ। ਜੇਕਰ ਕਿਸੇ ਨੇ ਨਿਯਮ ਦੀ ਉਲੰਘਣਾ ਕੀਤੀ ਤਾਂ ਉਹ ਅਲਾਟਮੈਂਟ ਰੱਦ ਕਰ ਦਿੱਤਾ ਜਾਵੇਗਾ। ਇਸ ਮੌਕੇ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਮਾਮਲੇ ਸੰਬੰਧੀ ਨੀਨਾ ਮਿੱਤਲ ਦੇ ਵੱਲੋਂ ਕਿਹਾ ਗਿਆ, ਕੋਈ ਵੀ ਨੀਤੀ ਜੇਕਰ ਲੋਕਾਂ ਨੂੰ ਮਨਜ਼ੂਰ ਨਹੀਂ ਤਾਂ ਉਹ ਕਦੇ ਵੀ ਥੋਪੀ ਨਹੀਂ ਜਾਵੇਗੀ। ਕਿਸਾਨਾਂ ਜਾਂ ਫਿਰ ਪੰਜਾਬੀ ਭਰਾਵਾਂ ਦੇ ਵੱਲੋਂ ਜੇਕਰ ਕਿਸੇ ਨੀਤੀ ਦਾ ਵਿਰੋਧ ਕੀਤਾ ਗਿਆ ਤਾਂ ਸਰਕਾਰ ਉਹ ਨੀਤੀ ਵਾਪਸ ਵੀ ਲੈ ਸਕਦੀ ਹੈ। ਇਸ ਮੌਕੇ ਤੇ ਰੋਜ਼ ਵੱਧ ਰਹੇ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਨੀਨਾ ਮਿੱਤਲ ਸਖਤ ਦਿਖਾਈ ਦਿੱਤੇ। ਉਹਨਾਂ ਐਲਾਨ ਕੀਤਾ, ਬਿਨਾਂ ਕਵਰ ਵਾਲੀਆਂ ਟਰਾਲੀਆਂ ਤੇ ਤੁਰੰਤ ਕਾਰਵਾਈ ਹੋਵੇਗੀ। ਜੋ ਵੀ ਟਿੱਪਰ ਵੱਧ ਭਰਵਾਏ ਜਾਣਗੇ ਜਾਂ ਫਿਰ ਤੇਜ਼ ਰਫ਼ਤਾਰ ਚਲਾਏ ਜਾਣਗੇ, ਉਹਨਾਂ ਤੇ ਸਖਤ ਸਜ਼ਾ ਲਾਗੂ ਹੋਵੇਗੀ। ਉਹਨਾਂ ਇਸ ਮੌਕੇ ਟ੍ਰੈਫਿਕ ਸਮੱਸਿਆ ਬਾਰੇ ਵੀ ਇਹ ਕਿਹਾ, ਬਾਜ਼ਾਰ ਦੇ ਵਿੱਚ ਖੜੀਆਂ ਰੇਹੜੀ ਨੂੰ ਹਟਾ ਕੇ ਇੱਕ ਨਵੀਂ ਵੈਂਡਰ ਮਾਰਕੀਟ ਬਣਾਈ ਜਾ ਰਹੀ ਹੈ, ਜਿਸ ਦੇ ਵਿੱਚ ਅਲਾਟਮੈਂਟ ਲੈਟਰ ਜਲਦ ਦਿੱਤੇ ਜਾਣਗੇ। ਮਕਸਦ ਇਹ ਆ ਕਿ ਨਾ ਤਾਂ ਰੋਡ ਜਾਮ ਹੋਵੇ, ਨਾ ਹੀ ਰੋਜ਼ੀ ਰੋਟੀ ਕਮਾਉਣ ਵਾਲੇ ਪਰੇਸ਼ਾਨ ਹੋਣ। ਆਖਰ ਦੇ ਵਿੱਚ ਨੀਨਾ ਮਿੱਤਲ ਨੇ ਮੀਡੀਆ ਦੀ ਸਲਾਹ ਸ਼ਲਾਘਾ ਕੀਤੀ ਹੈ। ਸੋ ਕਿਹਾ ਕਿ ਮੀਡੀਆ ਉਹ ਅੱਖ ਹੈ ਜੋ ਕਈ ਵਾਰ ਸਾਡੀ ਨਿਗਾਹ ਤੋਂ ਵੀ ਉੱਪਰ ਚੀਜ਼ਾਂ ਵੇਖ ਲੈਂਦੀ ਹੈ। ਉਹਨਾਂ ਵਾਸਤੇ ਵੀ ਸਾਰਥਕ ਰੋਲ ਦੀ ਤਾਰੀਫ ਕੀਤੀ ਹੈ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ।
ਦੇਖੋ, ਅੱਜ ਜਿਹੜੀ ਬੂਥ ਅਲਾਟਮੈਂਟ ਹੈ, ਇਹਨਾਂ ਦਾ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਸੀ, ਕਿਉਂਕਿ ਬਹੁਤ ਸਾਰੇ ਪਰਿਵਾਰ ਇਹ ਸੀ ਜਿਨ੍ਹਾਂ ਨੇ ਕਹਿੰਦੇ ਵੀ ਇੱਥੋਂ ਆਪਦਾ ਘਰ ਚਲਾਉਣਾ ਹੈ, ਤਾਂ ਅਸੀਂ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਵੀ ਅਸੀਂ ਡੀਸੀ ਸਾਹਿਬ ਕੋਲੇ ਗਏ ਸੀ ਇਹਨਾਂ ਦੀ ਮੰਗ ਨੂੰ ਲੈ ਕੇ। ਤਾਂ ਪਰ ਮੈਂ ਕਹਿੰਦੀ ਵੀ ਜਿਵੇਂ ਸਾਡੇ ਰਿੰਕੂ ਵੀਰ ਨੇ ਦੱਸਿਆ, ਬੀਜੇਪੀ ਦੀ ਸਰਕਾਰ ਵੇਲੇ ਵੀ ਗਏ ਤਾਂ ਪਰ ਕੋਈ ਹੱਲ ਨਹੀਂ ਹੋਇਆ। ਤਾਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਇੱਕੋ ਹੀ ਗੱਲ ਕਹੀ ਹੈ ਕਿ ਅਸੀਂ ਕਿਸੇ ਨੂੰ ਰੋਜੀ ਦੇਣ ਆਏ ਹਾਂ, ਖੋਹਣ ਨਹੀਂ ਆਏ। ਤਾਂ ਉਦੋਂ ਅਸੀਂ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਕਿੱਦਾਂ ਇਹਨਾਂ ਦਾ ਹੱਲ ਨਿਕਲ ਸਕੇ। ਤਾਂ ਉਦੋਂ ਕੀ ਸੀ ਵੀ ਕਿ ਬੂਥ ਥੋੜ੍ਹੇ ਨਿਕਲ ਰਹੇ ਸੀ, ਵਿੱਚ ਕੁਝ ਹਡਲ ਸੀਗੀਆਂ। ਤਾਂ ਸਾਡੇ ਮਾਨਯੋਗ ਐਸਡੀਐਮ ਸਾਹਿਬ ਦੀ ਸੂਝ-ਬੂਝ ਨਾਲ ਉਹ ਸਾਰੀਆਂ ਹਡਲਸ ਦੂਰ ਕਰਕੇ ਅੱਜ 31 ਪਰਿਵਾਰਾਂ ਨੂੰ ਅੱਜ ਅਲਾਟਮੈਂਟ ਲੈਟਰ ਦਿੱਤੇ ਜਾ ਰਹੇ ਨੇ। ਤਾਂ ਅੱਜ ਮੈਂ ਇਹ ਕਹੂੰਗੀ ਕਿ ਉਹ ਖੁਸ਼ੀ ਦਾ ਦਿਨ ਹੈ ਕਿ ਜਿਹਦਾ ਰਾਜਪੁਰੇ ਦੇ ਬੂਥ, ਜਿਹੜੇ ਬੂਥ ਦੇ ਹੈੱਡ ਮਾਲਕ ਬਣਨਗੇ ਹੁਣ, ਉਹਨਾਂ ਨੂੰ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਅੱਜ ਉਹ ਖੁਸ਼ੀ ਦਾ ਪਲ ਆ ਗਿਆ। ਦੇਖੋ, ਜਿਹੜੀ ਇਹ ਇੱਕ ਪਾਲਿਸੀ ਬਣਦੀ ਹੁੰਦੀ ਹੈ, ਪਰ ਜੇ ਪਬਲਿਕ 'ਚ ਉਹਦਾ ਵਿਰੋਧ ਹੋਵੇ ਜਾਂ ਪਬਲਿਕ ਉਹਨੂੰ ਅਸੈਪਟ ਨਾ ਕਰੇ ਤਾਂ ਕਿਤੇ ਵੀ ਉਹਨੂੰ ਥੋਪੀ ਨਹੀਂ ਜਾਊਗੀ। ਇਹ ਮੈਂ ਤੁਹਾਨੂੰ ਗਰੰਟੀ ਦਿੰਦੀ ਹਾਂ। ਜੇ ਸਾਡੇ ਕਿਸਾਨ ਵੀਰ, ਸਾਡੇ ਪੰਜਾਬੀ ਭਰਾ ਉਹਦਾ ਵਿਰੋਧ ਕਰ ਰਹੇ ਨੇ ਤਾਂ ਇਹ ਪਾਲਿਸੀ ਥੋਪੀ ਨਹੀਂ ਜਾਊਗੀ। ਚਾਹੇ ਸਰਕਾਰ ਨੂੰ ਇਹਦੀਆਂ ਕੰਡੀਸ਼ਨ ਚੇਂਜ ਕੀਤੀਆਂ ਜਾਣ, ਚਾਹੇ ਇਹਨੂੰ ਵਾਪਿਸ ਲੈਣਾ ਪਵੇ, ਤਾਂ ਪਰ ਜੋ ਪਬਲਿਕ ਜਿਸ ਗੱਲ 'ਤੇ ਖੁਸ਼ ਹੈ ਉਹੀ ਕੰਮ ਹੋਊਗਾ।
ਮੈਡਮ,
ਮੈਡਮ, ਜਿਸ ਤਰ੍ਹਾਂ ਕਿ ਬੂਥ ਅਲਾਟ ਹੋਏ ਆ, ਇਹਦੇ ਵਾਸਤੇ ਕੁਝ ਨਿਯਮ ਸ਼ਰਤਾਂ ਵੀ ਹੈਗੀਆਂ ਉਹਨਾਂ ਵਾਸਤੇ ਜਾਂ ਸਿਰਫ ਬੂਥ ਅਲਾਟ ਕਰਤਾ?
ਨਹੀਂ, ਜਿਵੇਂ ਮਾਨਯੋਗ ਐਸਡੀਐਮ ਸਾਹਿਬ ਨੇ ਦੱਸਿਆ ਕਿ ਜਿਹੜੇ ਨਿਯਮ ਹੈ, ਜਿਹੜੀਆਂ ਸ਼ਰਤਾਂ ਹੈ, ਉਸੇ ਦੇ ਅੰਡਰ ਉਹਨਾਂ ਨੂੰ ਕੰਸਟਰਕਟ ਕਰਾਉਣਾ ਪਊਗਾ, ਉਸੇ ਦੇ ਅੰਡਰ ਇੱਥੇ ਕੰਮ ਕਰਨਾ ਪਊਗਾ। ਇਹ ਨਹੀਂ ਕਿ ਜੀ ਅਸੀਂ ਬੂਥ 'ਚ ਬੈਠ ਕੇ ਕੋਈ ਦੂਸਰੇ ਕੰਮ ਕਰੀ ਜਾਈਏ। ਜੋ ਇੱਥੇ ਜੋ ਵੀ ਅਲੋਟਮੈਂਟ ਟਾਈਮ ਐਸਡੀਐਮ ਸਾਹਿਬ ਅੱਜ ਐਗਰੀਮੈਂਟ ਸਾਈਨ ਕਰਵਾਉਣਗੇ ਤਾਂ ਉਹਨਾਂ ਨੂੰ ਉਹਨਾਂ ਨਿਯਮ ਅਤੇ ਸ਼ਰਤਾਂ ਦੇ ਅਨੁਸਾਰ ਹੀ ਕੰਮ ਕਰਨੇ ਪੈਣਗੇ। ਦੇਖੋ, ਇਹ ਮੰਗ ਮੇਰੇ ਕੋਲ ਹਾਲੇ ਨਹੀਂ ਆਈ। ਹਾਲੇ ਤੱਕ ਮੰਗ ਇਹੀ ਆ ਰਹੀ ਸੀ ਕਿ ਸਾਨੂੰ ਬੂਥ ਅਲੋਟ ਕੀਤੇ ਜਾਣ। ਇਹ ਮੰਗ ਆਊਗੀ ਜ਼ਰੂਰ, ਇਹਦਾ ਵੀ ਹੱਲ ਕਰਾਂਗੇ ਤਾਂ ਕਿ ਜੇ ਕਿਰਾਇਆ ਐਕਸੈਸ ਹੋਊਗਾ ਤਾਂ ਬੰਦਾ ਕਿੱਥੋਂ ਰੋਟੀ ਖਾਊਗਾ? ਉਹਦਾ ਵੀ ਹੱਲ ਅਸੀਂ ਕਰਾਂਗੇ ਜਿਵੇਂ ਸਾਡੇ ਕੋਲ ਇਹਦੀ ਡਿਮਾਂਡ ਆਏਗੀ।
ਮੈਡਮ, ਵੈਸੇ ਤਾਂ ਇਸ ਟਾਈਮ ਖੁਸ਼ੀ ਦਾ ਦਿਨ ਹੈ, ਪਰ ਨਾ ਕੁਝ ਦਿਨਾਂ ਤੋਂ ਜਿਹੜੇ ਨਜਾਇਜ਼ ਟਿੱਪਰ Rajpura ਚੱਲ ਰਹੇ, News89 ਤੇ ਵੀ ਲੱਗੀ ਤੇ ਸਾਡੇ ਵੀ ਚੈਨਲ ਤੇ ਲੱਗੀ ਹੈ। ਸਾਨੂੰ ਇਹੀ ਡਰ ਸੀ ਕਿ ਕੋਈ ਅਨਸੁਖਾਵੀ ਘਟਨਾ ਨਾ ਵਾਪਰ ਜੇ। ਗੱਜੂ ਖੇੜਾ ਵਿੱਚ ਕੱਲ ਇੱਕ ਗੁੜੀਆ ਦੀ ਡੈਥ ਹੋ ਗਈ ਹੈ। ਮੈਡਮ, ਕੀ ਕਹਿਣਾ?
ਦੇਖੋ, ਜਿਹੜੀ ਨਜਾਇਜ਼ ਟਿੱਪਰਾਂ ਵਾਲੀ ਹੈ, ਉਹ ਵੀ ਸਾਨੂੰ ਕੱਲ੍ਹ ਤੁਹਾਡੀ ਖਬਰ ਤੋਂ ਪਤਾ ਚੱਲਿਆ। ਇਸ ਮੀਟਿੰਗ ਤੋਂ ਤੁਰੰਤ ਬਾਅਦ ਮੇਰੀ ਪੂਰਾ ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਹੈ। ਡਿਪਟੀ ਸਾਹਿਬ ਦੇ ਆਫਿਸ ਸਾਰੇ ਐਸਐਚਓ ਵਗੈਰਾ ਔਰ ਟ੍ਰੈਫਿਕ ਇੰਚਾਰਜ ਸਾਰੇ ਆਏ ਹੋਏ ਆ। ਇਹਨਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਜਾ ਰਹੀਆਂ ਕਿ ਜਿਹੜੇ ਓਵਰਲੋਡ ਟਿੱਪਰ ਚੱਲਦੇ ਉਹਨਾਂ ਨੂੰ ਬਿਲਕੁਲ ਬੰਦ ਕੀਤਾ ਜਾਵੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਵੀ ਕੋਈ ਸਮਾਨੇ ਵਰਗੀ ਘਟਨਾ ਹੋਵੇ। ਅਸੀਂ ਰਾਜਪੁਰੇ ਨੂੰ ਬਿਲਕੁਲ ਆਰਾਮ ਨਾਲ ਕਰਨਾ ਚਾਹੁੰਦੇ ਹਾਂ, ਕੰਮ ਕਰਨਾ ਚਾਹੁੰਦੇ ਹਾਂ। ਹਾਂ, ਜਿਹੜੇ ਟਿੱਪਰਾਂ ਵਾਲੇ ਆਪਦਾ ਕੰਮ ਕਰਦੇ, ਉਹ ਕੰਮ ਕਰਨ, ਕਿਸੇ ਦੀ ਰੋਜੀ ਨਹੀਂ ਖੋਹਣੀ, ਉਹੀ ਗੱਲ ਆ ਗਈ। ਪਰ ਓਵਰਲੋਡ ਕਰਕੇ ਜਾਂ ਓਵਰ ਸਪੀਡ ਕਰਕੇ ਜੇ ਕੋਈ ਉਸ ਅਣਸੁਖਾਵੀਂ ਘਟਨਾ ਨੂੰ ਅੱਗੇ ਅੰਜਾਮ ਦਿੰਦੇ ਹੈ ਤਾਂ ਉਹਨਾਂ 'ਤੇ ਪੂਰੀ ਸਖਤੀ ਕੀਤੀ ਜਾਊਗੀ।
ਮੈਡਮ, ਜ਼ਿਆਦਾਤਰ ਟਿੱਪਰਾਂ ਤੇ ਨੰਬਰ ਵੀ ਨਹੀਂ ਲੱਗੇ ਹੋਏ।
ਨਹੀਂ, ਬਿਲਕੁਲ, ਅੱਜ ਦੀ ਸਾਡੀ ਮੀਟਿੰਗ ਦਾ ਇਹੀ ਮਨਸ਼ਾ ਹੈ। ਹੁਣ ਅਸੀਂ ਉੱਥੇ ਹੀ ਚੱਲੇ ਹਾਂ, ਤਾਂ ਟਿੱਪਰ ਪੂਰੇ ਅਲਾਟ ਉਹਨਾਂ ਦੇ ਨੰਬਰ ਹੋਣਗੇ, ਉਹਨਾਂ ਨੂੰ ਇੱਕ ਪੂਰਾ ਹੋਊਗਾ ਕਿ ਇੰਨੇ ਤੋਂ ਵੱਧ ਜੇ ਟਿੱਪਰ ਭਰਿਆ ਤਾਂ ਉਹਨੂੰ ਅੰਦਰ ਜ਼ਬਤ ਕੀਤਾ ਜਾਊਗਾ।
ਜਿੰਨੀਆਂ ਟਰਾਲੀਆਂ ਇੱਥੇ ਕਮਰਸ਼ੀਅਲ ਕੰਮ ਕਰਦੀਆਂ ਜੀ, ਕਮਰਸ਼ੀਅਲ ਟਰਾਲੀਆਂ ਭਾਵੇਂ ਰੇਤੇ ਵਾਲੀਆਂ, ਭਾਵੇਂ ਇੱਟਾਂ ਵਾਲੀਆਂ, ਭਾਵੇਂ ਹੋਰ ਕਾਸੇ ਵਾਲੀਆਂ, ਉਹ ਕੋਈ ਕਵਰ ਨਹੀਂ ਕੀਤੇ ਹੁੰਦੇ। ਲੋਕਾਂ ਦੇ ਅੱਖਾਂ ਦੇ ਵਿੱਚ ਮਿੱਟੀ ਘੱਟਾ ਪੈਂਦਾ ਰਹਿੰਦਾ ਜੀ ਤੇ ਪ੍ਰਸ਼ਾਸਨ ਸੁੱਤਾ ਪਿਆ ਬਿਲਕੁਲ।
ਨਹੀਂ, ਐਸਡੀਐਮ ਸਾਹਿਬ ਵੀ ਬੈਠੇ ਨੇ, ਇਹਨਾਂ ਨੂੰ ਵੀ ਮੈਂ ਹੁਣ ਇਹੀ ਰਿਕੁਐਸਟ ਕਰੂੰਗੀ ਕਿ ਜਿਹੜੀਆਂ ਟਰਾਲੀਆਂ ਜਿਹੜੀਆਂ ਰੇਤਾ ਉਡਾਉਂਦੀਆਂ, ਲੋਕਾਂ ਦੀਆਂ ਅੱਖਾਂ 'ਚ ਪੈਂਦੀ ਹੈ, ਉਹਨਾਂ ਲਈ ਸਖਤ ਤੋਂ ਸਖਤ ਆਦੇਸ਼ ਦਿੱਤੇ ਜਾਣ ਤਾਂ ਕਿ ਬਿਲਕੁਲ ਉਹਨਾਂ ਨੂੰ ਕਵਰ ਕਰੇ ਜਾਣਗੇ, ਜਿਹੜੀਆਂ ਕੋਈ ਬਿਨਾਂ ਕਵਰ ਤੋਂ ਜਾਣਗੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਰੱਖਣਾ ਚਾਹੀਦਾ ਜੀ।
News89 Punjab ਦੇ ਲਈ Rajpura ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।